ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੁਰਮਤਿ ਕਾਵਿ ਦੇ ਵਿੱਚ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਬਾਰੇ ਵਿਸਥਾਰ ਦੇ ਵਿੱਚ ਜਾਣਾਂਗੇ। ਗੁਰੂ ਨਾਨਕ ਦੇਵ ਜੀ ਦਾ ਜਨਮ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਨੂੰ ਰਾਏ ਭੋਇ ਦੀ ਤਲਵੰਡੀ ਸ੍ਰੀ ਨਨਕਾਣਾ ਸਾਹਿਬ ਦੇ ਵਿੱਚ ਹੋਇਆ। ਪਿਤਾ ਕੌਣ ਸੀ ਜੀ? ਮਹਿਤਾ ਕਾਲੂ, ਜੋ ਕਿ ਉਹਨਾਂ ਦਾ ਕਿੱਤਾ ਸੀ, ਕੰਮ ਸੀ, ਉਹ ਕੀ ਸੀ ਜੀ? ਪੁੱਛ ਲਿਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦੇ ਪਿਤਾ, ਜਿਹੜੇ ਪਿਤਾ ਸੀ ਜੀ, ਉਹ ਕੀ ਕੰਮ ਕਰਦੇ ਸਨ? ਕੀ ਕੰਮ ਕਰਦੇ ਸੀ ਜੀ? ਉਹ ਇੱਕ ਪਟਵਾਰੀ ਸੀਗੇ। ਤੇ ਮਾਤਾ ਕੌਣ ਸੀ ਜੀ? ਤ੍ਰਿਪਤਾ ਦੇਵੀ। ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿਹਦੇ ਨਾਲ ਹੋਇਆ ਜੀ? ਬੀਬੀ ਸੁਲੱਖਣੀ ਜੀ ਨਾਲ ਹੋਇਆ, ਜੋ ਕਿ ਕਿਹਦੀ ਸੁਪੁੱਤਰੀ ਸੀ? ਸ੍ਰੀ ਮੂਲ ਚੰਦ ਜੀ ਦੀ। ਗੁਰੂ ਨਾਨਕ ਦੇਵ ਜੀ ਦੇ ਘਰ ਦੋ ਸੁਪੁੱਤਰਾਂ ਨੇ ਜਨਮ ਲਿਆ, ਜਿਹਦੇ ਵਿੱਚ ਸਭ ਤੋਂ ਵੱਡੇ ਕੌਣ ਸੀ ਜੀ? ਬਾਬਾ ਸ੍ਰੀ ਚੰਦ, ਜਿਨ੍ਹਾਂ ਨੇ ਅੱਗੇ ਜਾ ਕੇ ਉਦਾਸੀ ਮਤ ਦੀ ਸਥਾਪਨਾ ਵੀ ਕੀਤੀ ਹੈ। ਤੇ ਛੋਟੇ ਕਿਹੜੇ ਸੀ ਜੀ? ਬਾਬਾ ਲਖਮੀ ਚੰਦ। ਗੁਰੂ ਨਾਨਕ ਦੇਵ ਜੀ ਦੀ ਭੈਣ ਕੌਣ ਸੀ ਜੀ? ਬੀਬੀ ਨਾਨਕੀ। ਤੇ ਗੁਰੂ ਨਾਨਕ ਦੇਵ ਜੀ ਨੇ ਦੌਲਤ ਖਾਨ ਲੋਧੀ ਦੇ ਜਿਹੜੇ ਸੁਲਤਾਨਪੁਰ ਦੇ ਵਿੱਚ ਮੋਦੀ ਖਾਨੇ ਦੇ ਵਿੱਚ ਕੰਮ ਕੀਤਾ ਸੀ। ਕਿੱਥੇ ਕੰਮ ਕੀਤਾ ਸੀ ਜੀ? ਸੁਲਤਾਨਪੁਰ ਦੇ ਵਿੱਚ। ਕਿਹਦਾ ਮੋਦੀ ਖਾਨਾ ਸੀ ਜੀ? ਦੌਲਤ ਖਾਂ ਲੋਧੀ ਦਾ, ਜਿੱਥੇ ਕਿ ਉਹ ਆਪਣੀ ਭੈਣ ਬੀਬੀ ਨਾਨਕੀ ਦੇ ਕੋਲ ਰਹਿੰਦੇ ਰਹੇ ਹੈ। ਪੁੱਛ ਲਿਆ ਜਾਂਦਾ ਹੈ ਵੀ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਦੇ ਵਿੱਚ ਕਿੰਨਾ ਸਮਾਂ ਗੁਜ਼ਾਰਿਆ? ਕਿੰਨਾ ਸਮਾਂ ਗੁਜ਼ਾਰਿਆ ਜੀ? ਚੌਵੀ ਸਾਲ। ਕਦੋਂ ਤੋਂ ਕਦੋਂ ਤੱਕ? ਚੌਦਾਂ ਸੌ ਨੜਿਨਵੇਂ ਤੋਂ ਲੈ ਕੇ ਪੰਦਰਾਂ ਸੌ ਬਾਈ ਤੱਕ ਜੀ। ਫਿਰ ਉਹਨਾਂ ਨੇ ਚਾਰ ਉਦਾਸੀਆਂ ਦੇ ਵਿੱਚ ਕਿੰਨਾ ਸਮਾਂ ਬਤੀਤ ਕਰਤਾ ਜੀ? ਚੌਵੀ ਸਾਲ। ਸਭ ਤੋਂ ਪਹਿਲਾਂ ਉਹ ਕਿੱਧਰ ਗਏ ਜੀ? ਪੂਰਬ ਦੇ ਵਿੱਚ। ਉਦਾਸੀਆਂ ਨੂੰ ਯਾਦ ਰੱਖਣ ਲਈ ਇੱਕ ਟ੍ਰਿਕ ਹੈ ਜੀ, ਜਿਸ ਦਾ ਜਿਸ ਤੋਂ ਆਪਾਂ ਯਾਦ ਰੱਖ ਸਕਦੇ ਹਾਂ, ਈਜ਼ੀ ਨੋ। ਸਭ ਤੋਂ ਪਹਿਲਾਂ ਈਸਟ, ਫਿਰ ਸਾਊਥ, ਫਿਰ ਨਾਰਥ, ਫਿਰ ਵੈਸਟ। ਸਭ ਤੋਂ ਪਹਿਲਾਂ ਈਸਟ ਯਾਨੀ ਕਿ ਪੂਰਬ, ਫਿਰ ਸਾਊਥ ਯਾਨੀ ਕਿ ਦੱਖਣ, ਨਾਰਥ ਯਾਨੀ ਕਿ ਉੱਤਰ ਤੇ ਵੈਸਟ ਯਾਨੀ ਕਿ ਪੱਛਮ ਦਿਸ਼ਾ ਦੇ ਵਿੱਚ ਉਦਾਸੀਆਂ ਕੀਤੀਆਂ। ਸਭ ਤੋਂ ਪਹਿਲਾਂ ਉਹਨਾਂ ਨੇ ਚੜ੍ਹਦੇ ਵੱਲ ਯਾਨੀ ਕਿ ਪੂਰਬ ਦਿਸ਼ਾ ਵੱਲ ਆਪਣੀ ਯਾਤਰਾ ਸ਼ੁਰੂ ਕੀਤੀ।
ਜੋ ਕਿ ਕਦੋਂ ਤੋਂ ਕਦੋਂ ਤੱਕ ਮੰਨੀ ਜਾਂਦੀ ਹੈ? ਚੌਦਾਂ ਸੌ ਸਤਾਨਵੇਂ ਤੋਂ ਪੰਦਰਾਂ ਸੌ ਅੱਠ ਈਸਵੀ ਤੱਕ, ਜਿਹਦੇ ਵਿੱਚ ਸਭ ਤੋਂ ਪਹਿਲਾਂ ਸੈਯਦਪੁਰ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਮਲਿਕ ਭਾਗ ਤੋਂ ਭਾਈ ਲਾਲੋ ਜੀ ਨੂੰ ਵੀ ਮਿਲੇ ਸੀ ਤੇ ਇੱਥੇ ਹੀ ਉਹਨਾਂ ਦੀ ਮੁਲਾਕਾਤ ਬਾਬਰ ਨਾਲ ਵੀ ਹੁੰਦੀ ਹੈ। ਇਹਦੇ ਵਿੱਚ ਗੁਰੂ ਨਾਨਕ ਦੇਵ ਜੀ ਬਾਬਰ ਦੇ ਤੀਜੇ ਹਮਲੇ ਦਾ ਜ਼ਿਕਰ ਕਰਦੇ ਹੈ, ਜਿੱਥੇ ਬਾਬਾ ਜੀ ਕਹਿੰਦੇ ਆ, ਕੁਰਸਾਨਾ ਖਸਮਾਨਾ ਕਿਆ ਹਿੰਦੁਸਤਾਨ ਡਰਾਇਆ, ਐਡੀ ਮਾਰ ਪਈ ਕੁਰਲਾਣੀ ਤੈਂ ਕੇ ਤਰਸ ਨਾ ਆਇਆ। ਗੁਰੂ ਨਾਨਕ ਦੇਵ ਜੀ ਉਸ ਪਰਮਾਤਮਾ ਨੂੰ ਉਲਾਂਭਾ ਦਿੰਦੇ ਹੈ। ਉਹ ਕਿਹੜਾ ਹਮਲਾ ਹੈ ਜੀ? ਬਾਬਰ ਦਾ ਤੀਜਾ ਹਮਲਾ। ਕਿੱਥੇ ਹੋਇਆ ਸੀ ਜੀ? ਸੈਯਦਪੁਰ ਏਮਨਾਬਾਦ ਦੇ ਵਿੱਚ। ਕਿੱਥੇ ਹੋਇਆ ਸੀ ਜੀ? ਸੈਯਦਪੁਰ ਏਮਨਾਬਾਦ। ਕਿੰਨਵਾਂ ਹਮਲਾ ਸੀ ਜੀ? ਤੀਜਾ। ਤੇ ਗੁਰੂ ਜੀ ਨੇ ਇਸ ਹਮਲੇ ਨੂੰ ਪਾਪਾਂ ਦੀ ਜੰਝ ਕਹਿ ਕੇ ਪੁਕਾਰਿਆ ਸੀ ਜੀ। ਫਿਰ ਆ ਜਾਂਦਾ ਜੀ ਕੁਰੂਕਸ਼ੇਤਰ, ਹਰਿਦੁਆਰ, ਦਿੱਲੀ, ਪਾਣੀਪਤ, ਬਨਾਰਸ, ਗੋਰਖਮੱਤਾ, ਗਿਆ, ਕਾਮਰੂਪ, ਢਾਕਾ, ਜਗਨਨਾਥਪੁਰੀ। ਜਗਨਨਾਥਪੁਰੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਆਰਤੀ ਉਚਾਰੀ ਸੀ। ਉਸ ਆਰਤੀ ਦਾ ਨਾਮ ਕੀ ਸੀ ਜੀ? ਗਗਨ ਮੇ ਥਾਲ। ਕੀ ਨਾਂ ਸੀ ਜੀ? ਗਗਨ ਮੇ ਥਾਲ, ਜਿਹਦੇ ਵਿੱਚ ਪੂਰੀ ਕੁਦਰਤ ਉਸ ਪਰਮਾਤਮਾ ਦੀ ਆਰਤੀ ਕਰਦੀ ਹੈ। ਰਾਗ ਕਿਹੜਾ ਵਰਤਿਆ ਸੀ ਜੀ? ਧਨਾਸਰੀ ਰਾਗ। ਕਿਹੜਾ ਰਾਗ ਵਰਤਿਆ ਸੀ ਜੀ? ਧਨਾਸਰੀ ਰਾਗ। ਸਥਾਨ ਜਗਨਨਾਥਪੁਰੀ ਸੀ ਜੀ। ਆਰਤੀ ਉਚਾਰੀ ਸੀ ਗਗਨ ਮੇ ਥਾਲ। ਫਿਰ ਆਗਰਾ ਆਦਿ। ਦੂਜੀ ਉਦਾਸੀ ਜੀ ਪੰਜ ਸਾਲਾਂ ਦੀ ਰਹੀ ਹੈ, ਪੰਦਰਾਂ ਸੌ ਦਸ ਤੋਂ ਪੰਦਰਾਂ ਸੌ ਪੰਦਰਾਂ, ਜਿਹਦੇ ਵਿੱਚ ਰਾਜਸਥਾਨ, ਬੀਕਾਨੇਰ, ਜੈਸਲਮੇਰ, ਅਜਮੇਰ, ਉਜੈਨ, ਹੈਦਰਾਬਾਦ, ਗੋਲਕੁੰਡਾ, ਰਾਮੇਸ਼ਵਰ, ਸ੍ਰੀਲੰਕਾ, ਕੋਚੀਨ, ਗੁਜਰਾਤ, ਦਵਾਰਕਾ, ਸਿੰਧ, ਮੁਲਤਾਨ ਆਦਿ ਗਏ ਸੀ। ਫਿਰ ਤੀਜੀ ਉਦਾਸੀ ਜੀ ਨਾਰਥ ਯਾਨੀ ਕਿ ਉੱਤਰ ਦਿਸ਼ਾ ਵੱਲ, ਪੰਦਰਾਂ ਸੌ ਸੋਲਾਂ ਤੋਂ ਪੰਦਰਾਂ ਸੌ ਅਠਾਰਾਂ, ਦੋ ਸਾਲਾਂ ਦੀ ਰਹੀ, ਜਿਹਦੇ ਵਿੱਚ ਕਾਂਗੜਾ, ਚੰਬਾ, ਕਸ਼ਮੀਰ ਘਾਟੀ, ਕੈਲਾਸ਼ ਪਰਬਤ, ਮਾਨਸਰੋਵਰ ਝੀਲ, ਤਿੱਬਤ, ਲਦਾਖ, ਜੰਮੂ, ਅਮਰਨਾਥ, ਸ੍ਰੀਨਗਰ ਆਦਿ ਸਥਾਨਾਂ ਦੀ ਯਾਤਰਾ ਕੀਤੀ। ਫਿਰ ਚੌਥੀ ਉਦਾਸੀ ਯਾਨੀ ਕਿ ਲਾਸਟ ਵੈਸਟ ਦੇ ਵਿੱਚ, ਪੱਛਮ ਦਿਸ਼ਾ, ਪੰਦਰਾਂ ਸੌ ਅਠਾਰਾਂ ਤੋਂ ਪੰਦਰਾਂ ਸੌ ਬਾਈ ਦੇ ਵਿੱਚ, ਜਿਹਦੇ ਵਿੱਚ ਮੱਕਾ, ਮਦੀਨਾ, ਬਗਦਾਦ, ਪਾਕਪਟਨ, ਈਰਾਨ, ਕਾਬੁਲ, ਪਿਸ਼ਾਵਰ ਆਦਿ। ਪਾਕਪਟਨ ਪਾਕਪਟਨ ਦੀ ਸਥਾਪਨਾ ਕਿਹਨੇ ਕੀਤੀ ਸੀ ਜੀ? ਸ਼ੇਖ ਫਰੀਦ ਜੀ ਨੇ, ਤੇ ਉੱਥੇ ਹੀ ਇਹਨਾਂ ਦੀ ਮਜ਼ਾਰ ਬਣੀ ਹੋਈ ਹੈ ਸ਼ੇਖ ਫਰੀਦ ਜੀ ਦੀ। ਗੁਰੂ ਨਾਨਕ ਦੇਵ ਜੀ ਨੇ ਆਪਣੀ ਯਾਤਰਾਵਾਂ ਦੀ ਸ਼ੁਰੂਆਤ ਕਿੱਥੋਂ ਕੀਤੀ ਸੀ ਜੀ? ਪੁੱਛ ਲਿਆ ਜਾਂਦਾ ਤਾਂ ਕਿੱਥੋਂ ਕੀਤੀ ਸੀ? ਸੈਯਦਪੁਰ ਤੋਂ। ਇੱਥੇ ਹੀ ਬਾਬਰ ਮਿਲਿਆ ਸੀ, ਬਾਬਰ ਬਾਣੀ ਦੀ ਰਚਨਾ ਕੀਤੀ ਸੀ। ਬਾਬਰ ਬਾਣੀ ਦੀ ਰਚਨਾ ਕਿੱਥੇ ਕੀਤੀ ਸੀ ਜੀ? ਸੈਯਦਪੁਰ ਦੇ ਵਿੱਚ, ਜਿੱਥੋਂ ਕਿ ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਯਾਤਰਾਵਾਂ ਦੀ ਸ਼ੁਰੂਆਤ ਕੀਤੀ ਸੀ। ਇੱਥੇ ਹੀ ਮਲਿਕ ਭਾਗੋ ਤੋਂ ਭਾਈ ਲਾਲੋ ਜੀ ਮਿਲੇ ਸੀ। ਸੱਜਣ ਠੱਗ ਕਿੱਥੇ ਮਿਲਿਆ ਸੀ ਜੀ? ਪੁੱਛ ਲਿਆ ਜਾਵੇ ਤਾਂ ਤਲੁੰਬਾ ਦੇ ਵਿੱਚ। ਜਿਹੜਾ ਐਸ ਐਸ ਹੈ, ਡਾਕਟਰ ਐਸ ਐਸ ਕੋਹਲੀ ਹੈ, ਉਹ ਗੁਰੂ ਜੀ ਦੀ ਤੁਲਨਾ ਇੱਕ ਮਹਾਨ ਯਾਤਰੀ ਹੈ ਚੀਨ ਦਾ, ਹਿਊਨ ਸਾਂਗ ਦੇ ਨਾਲ ਕਰਦਾ ਹੈ। ਕੌਣ ਕਰਦਾ ਹੈ ਜੀ? S S Kohli. ਤੇ ਕਿਹਦੇ ਨਾਲ ਕਰਦਾ ਹੈ ਜੀ? ਹਿਊਨ ਸਾਂਗ ਦੇ ਨਾਲ। ਗੁਰੂ ਨਾਨਕ ਦੇਵ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਸ਼ਬਦ ਕਿੰਨੇ ਨੇ ਜੀ? ਨੌ ਸੌ ਛਿਹੱਤਰ। ਕੁਝ ਥਾਵਾਂ ਤੇ ਕੁਝ ਥਾਵਾਂ ਤੇ ਨੌ ਸੌ ਚੁਹੱਤਰ ਤੇ ਕੁਝ ਥਾਵਾਂ ਤੇ ਨੌ ਸੌ ਛਿਹੱਤਰ ਸ਼ਬਦ ਮਿਲਦੇ ਆ ਜੀ। ਜਿਹੜਾ ਵੀ ਆ ਗਿਆ ਤੇ ਟਿਕ ਕਰਨਾ, ਜ਼ਿਆਦਾਤਰ ਨੌ ਸੌ ਛਿਹੱਤਰ ਸ਼ਬਦ ਹੀ ਮੰਨੇ ਜਾਂਦੇ ਆ। ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਯਾਨੀ ਕਿ ਸਮੇਂ ਦੇ ਦੌਰਾਨ ਕੌਣ ਹੋਇਆ ਜੀ? ਸਿਕੰਦਰ, ਇਬਰਾਹਿਮ ਤੇ ਬਾਬਰ। ਗੁਰੂ ਨਾਨਕ ਦੇਵ ਜੀ ਨੂੰ ਜਨੇਊ ਪਾਉਣ ਦੀ ਰਸਮ ਕਿਹਨੇ ਅਦਾ ਕਰੀ ਸੀ ਜੀ? ਪੰਡਿਤ ਹਰੀਦਿਆਲ ਨੇ। ਤੇ ਜਪੁਜੀ ਸਾਹਿਬ ਬਾਣੀ ਦੇ ਵਿੱਚ ਈਸ਼ਵਰ ਦੀ ਮਹਿਮਾ ਗਾਈ ਗਈ ਹੈ ਤੇ ਆਸਾ ਦੀ ਵਾਰ ਵਿੱਚ ਗੁਰੂ ਦੀ ਜ਼ਿਕਰ ਕੀਤਾ ਗਿਆ ਜੀ। ਗੁਰੂ ਜੀ ਨੇ ਤਿੰਨ ਸਿਧਾਂਤ ਦਿੱਤੇ ਸੀ: ਨਾਮ ਜਪੋ, ਕਿਰਤ ਕਰਨਾ ਤੇ ਵੰਡ ਛਕਣਾ। ਗੁਰੂ ਨਾਨਕ ਦੇਵ ਜੀ ਨੇ ਕਿਹੜੇ ਕਿਹੜੇ ਨਗਰ ਵਸਾਇਆ ਜੀ? ਕਰਤਾਰਪੁਰ ਜਾਣੀ ਕਿ ਜੋ ਕਿ ਸਿਆਲਕੋਟ ਪਾਕਿਸਤਾਨ ਦੇ ਵਿੱਚ ਹੈ। ਇੱਕ ਕਰਤਾਰਪੁਰ ਜਲੰਧਰ ਦੇ ਵਿੱਚ ਹੈ, ਜੋ ਕਿ ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਨੇ ਬਣਾਇਆ ਸੀ। ਤੇ ਜਿਹੜੇ ਕਰਤਾਰਪੁਰ ਪਾਕਿਸਤਾਨ ਦੇ ਵਿੱਚ ਹੈ, ਉਹ ਗੁਰੂ ਨਾਨਕ ਦੇਵ ਜੀ ਨੇ ਬਣਾਇਆ ਸੀ। ਕਿਹੜੀ ਨਦੀ ਦੇ ਕੰਢੇ ਤੇ ਆ, ਪੁੱਛ ਵੀ ਲਿਆ ਜਾਂਦਾ ਹੈ ਵੀ ਕਿਹੜੀ ਨਦੀ ਦੇ ਕੰਢੇ ਤੇ ਹੈ ਜਿਹੜਾ ਪਾਕਿਸਤਾਨ ਦੇ ਵਿੱਚ ਕਰਤਾਰਪੁਰ ਹੈ, ਉਹ ਕਿਹੜੀ ਨਦੀ ਤੇ ਹੈ ਜੀ? ਰਾਵੀ ਨਦੀ ਤੇ। ਗੁਰੂ ਨਾਨਕ ਦੇਵ ਜੀ ਜੋਤੀ ਜੋਤ ਕਦੋਂ ਸਮਾਇਆ ਜੀ? ਪੰਦਰਾਂ ਸੌ ਉਨਤਾਲੀ ਦੇ ਵਿੱਚ। ਕਿੱਥੇ? ਕਰਤਾਰਪੁਰ ਦੇ ਵਿੱਚ। ਪੰਦਰਾਂ ਸੌ ਇੱਕੀ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਆਪਣੇ ਜੀਵਨ ਦੇ ਅਠਾਰਾਂ ਵਰ੍ਹੇ ਕਿੱਥੇ ਬਤੀਤ ਕਰਦੇ ਆ ਜੀ? ਪੁੱਛ ਲਿਆ ਜਾਂਦਾ ਵੀ ਕਿੰਨੇ ਵਰ੍ਹੇ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿੱਚ ਬਤੀਤ ਕਰਦੇ ਆ? ਅਠਾਰਾਂ ਵਰ੍ਹੇ। ਗੁਰੂ ਨਾਨਕ ਦੇਵ ਜੀ ਦੀ ਆਦਿ ਗ੍ਰੰਥ ਦੇ ਵਿੱਚ ਦਰਜ ਬਾਣੀ ਜੀ, ਜੋ ਕਿ ਸਭ ਤੋਂ ਪਹਿਲਾਂ ਆਉਂਦੀ ਹੈ ਜਪੁਜੀ ਸਾਹਿਬ। ਜਪੁਜੀ ਸਾਹਿਬ ਗੁਰੂ ਨਾਨਕ ਦੇਵ ਜੀ ਦੀ ਸਾਕਾਰ ਰਚਨਾ ਹੈ। ਕਿਹੜੀ ਰਚਨਾ ਹੈ ਜੀ? ਸਾਕਾਰ ਰਚਨਾ ਹੈ। ਦਾਰਸ਼ਨਿਕ ਬਾਣੀਆਂ, ਦੋ ਦਾਰਸ਼ਨਿਕ ਬਾਣੀਆਂ ਮੰਨੀਆਂ ਜਾਂਦੀਆਂ ਨੇ ਜੀ ਗੁਰੂ ਨਾਨਕ ਦੇਵ ਜੀ ਦੀਆਂ, ਸਿੱਧ ਗੋਸ਼ਟ ਤੇ ਜਪੁਜੀ ਸਾਹਿਬ। ਕਿਹੜੀਆਂ ਕਿਹੜੀਆਂ ਜੀ? ਸਿੱਧ ਗੋਸ਼ਟ ਤੇ ਜਪੁਜੀ ਸਾਹਿਬ।
ਜਪ ਬਾਣੀ ਨੂੰ ਜਪਜੀ ਸਾਹਿਬ ਬਾਣੀ ਸਤਿਕਾਰ ਵਜੋਂ ਕਹਿ ਦਿੱਤਾ ਜਾਂਦਾ ਹੈ ਜੀ। ਇਹਦੇ ਵਿੱਚ ਨੈਤਿਕਤਾ ਦਾ ਉਪਦੇਸ਼ ਜੀ ਦਿੱਤਾ ਗਿਆ ਹੈਗਾ। ਇੱਕ ਅੰਗ ਤੋਂ ਲੈ ਕੇ ਅੰਗ ਇੱਕ ਅੰਗ ਤੋਂ ਲੈ ਕੇ ਅੱਠ ਅੰਗ ਤੱਕ ਜਿਹੜੀ ਇਹ ਬਾਣੀ ਹੈ, ਸ਼ੁਰੂਆਤੀ ਬਾਣੀ ਹੈ ਨਿਤਨੇਮ ਦੀਆਂ ਬਾਣੀਆਂ ਵਿੱਚ। ਇੱਕ ਅੰਗ ਤੋਂ ਲੈ ਕੇ ਅੱਠ ਅੰਗ ਤੱਕ ਇਹ ਬਾਣੀ ਹੈ ਜਿਹੜੀ ਜਪਜੀ ਸਾਹਿਬ ਦਰਜ ਹੈ, ਸ਼ੁਰੂਆਤੀ ਬਾਣੀ ਹੈ ਜੀ ਗੁਰੂ ਗ੍ਰੰਥ ਸਾਹਿਬ ਦੀ। ਗੁਰੂ ਗ੍ਰੰਥ ਸਾਹਿਬ ਜੀ ਦਾ ਕੇਂਦਰੀ ਭਾਵ ਜਾਂ ਕੇਂਦਰੀ ਧੁਰਾ ਕਿਹੜੀ ਬਾਣੀ ਨੂੰ ਮੰਨਿਆ ਜਾਂਦਾ ਹੈ? ਉਹ ਹੈਗੀ ਹੈ ਜੀ ਜਪਜੀ ਸਾਹਿਬ। ਜਪਜੀ ਸਾਹਿਬ ਦਾ ਜਿਹੜਾ ਭਾਵ ਹੈ, ਕੇਂਦਰੀ ਭਾਵ ਹੈ, ਉਹ ਕਿੱਥੇ ਹੈ ਜੀ? ਮੂਲ ਮੰਤਰ ਦੇ ਵਿੱਚ। ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਮੂਲ ਮੰਤਰ ਸ਼ਬਦ। ਫਿਰ ਆਉਂਦਾ ਜੀ ਦੋ ਸ਼ਲੋਕ ਆਉਂਦੇ ਆ, ਕਿਹੜੇ ਕਿਹੜੇ ਆਉਂਦੇ ਆ ਜੀ? ਆਦਿ ਸੱਚ, ਜੁਗਾਦਿ ਸੱਚ ਤੇ ਲਾਸਟ ਦੇ ਵਿੱਚ ਆਉਂਦਾ ਜੀ ਪਵਨ ਗੁਰੂ ਪਾਣੀ ਪਿਤਾ। ਦੋ ਸ਼ਲੋਕ ਨੇ, ਅਠੱਤੀ ਪੌੜੀਆਂ ਨੇ ਜੀ। ਕਿੰਨੀਆਂ ਪੌੜੀਆਂ ਨੇ ਟੋਟਲ? ਅਠੱਤੀ ਪੌੜੀਆਂ ਨੇ। ਜਪੁਜੀ ਸਾਹਿਬ ਬਾਣੀ ਦੇ ਵਿੱਚ ਪੰਜ ਖੰਡਾਂ ਦਾ ਜ਼ਿਕਰ ਆਉਂਦਾ ਹੈ: ਧਰਮ ਖੰਡ, ਗਿਆਨ ਖੰਡ, ਸ਼ਰਮ ਖੰਡ, ਕਰਮ ਖੰਡ ਤੇ ਸੱਚਖੰਡ, ਜੋ ਕਿ ਅੱਗੇ ਜਾ ਕੇ ਵਿਸਥਾਰ ਦੇ ਵਿੱਚ ਦਿੱਤਾ ਹੋਇਆ ਹੈ। ਤਿੰਨ ਵਾਰਾਂ ਨੇ ਜੀ, ਆਸਾ ਦੀ ਵਾਰ, ਮਾਝ ਦੀ ਵਾਰ ਤੇ ਮਲਾਰ ਦੀ ਵਾਰ। ਆਸਾ ਦੀ ਵਾਰ ਦੇ ਵਿੱਚ ਚੌਵੀ ਪੌੜੀਆਂ, ਉਨਾਹਠ ਸ਼ਲੋਕ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਕਿੰਨੇ ਨੇ ਜੀ? ਚੁਤਾਲੀ, ਤੇ ਪੰਦਰਾਂ ਗੁਰੂ ਅੰਗਦ ਦੇਵ ਜੀ ਦੂਜੇ ਗੁਰੂ ਦੇ ਨੇ। ਤੇ ਧੁਨੀ ਕਿਹੜੀ ਹੈ ਜੀ ਜਿਸ ਦੇ ਉੱਪਰ ਗਾਉਣ ਦਾ ਉਪਦੇਸ਼ ਦਿੱਤਾ ਗਿਆ ਹੈਗਾ ਜੀ? ਉਹ ਹੈਗੀ ਹੈ ਟੁੰਡੇ ਅਸਰਾਜੇ, ਟੁੰਡੇ ਅਸਰਾਜੇ ਦੀ ਧੁਨੀ। ਕਿਹੜੀ ਧੁਨੀ ਦੇ ਉੱਪਰ ਜੀ ਗਾਉਣ ਦਾ ਉਪਦੇਸ਼ ਦਿੱਤਾ ਗਿਆ ਹੈਗਾ ਆਸਾ ਦੀ ਵਾਰ ਨੂੰ? ਟੁੰਡੇ ਅਸਰਾਜੇ ਦੀ ਧੁਨੀ। ਫਿਰ ਆ ਜਾਂਦੀ ਹੈ ਜੀ ਮਾਝ ਰਾਗ, ਜਿਹਦੇ ਵਿੱਚ ਸਤਾਈ ਪੌੜੀਆਂ ਤੇ ਅਠਵੰਜਾ ਸ਼ਲੋਕ ਨੇ। ਗੁਰੂ ਨਾਨਕ ਦੇਵ ਜੀ ਦੇ ਕਿੰਨੇ ਸ਼ਲੋਕ ਹੈ ਜੀ? ਛਿਆਲੀ, ਤੇ ਬਾਕੀ ਬਾਰਾਂ ਗੁਰੂ ਸਾਹਿਬਾਨਾਂ ਦੇ ਨੇ ਜੀ, ਜਿਹੜੇ ਦੂਜੇ ਗੁਰੂ ਸਾਹਿਬਾਨ ਨੇ ਉਹਨਾਂ ਦੇ ਨੇਗੇ। ਗੁਰੂ ਨਾਨਕ ਦੇਵ ਜੀ ਦੇ ਕਿੰਨੇ ਹੈ ਜੀ? ਛਿਆਲੀ ਸ਼ਲੋਕ ਨੇ। ਇਸ ਨੂੰ ਕਿਹੜੀ ਧੁਨੀ ਤੇ ਗਾਉਣ ਦਾ ਉਪਦੇਸ਼ ਹੈ ਜੀ? ਉਹ ਹੈਗੀ ਹੈ ਮਲਕ ਮੁਰੀਦ ਜਾਂ ਚੰਦਰੜਾ ਸੂਹੀਆ। ਕਿਹੜੀ ਧੁਨੀ ਦੇ ਉੱਪਰ ਗਾਉਣ ਦਾ ਉਪਦੇਸ਼ ਹੈ ਜੀ? ਮਲਕ ਮੁਰੀਦ ਜਾਂ ਚੰਦਰ ਦਾ ਸੂਹੀਆ। ਫਿਰ ਆ ਜਾਂਦੀ ਹੈ ਜੀ ਮਲਾਰ ਦੀ ਵਾਰ। ਕਿੰਨੀਆਂ ਪੌੜੀਆਂ? ਸਤਾਈ ਪੌੜੀਆਂ, ਉਨੱਤੀ ਸ਼ਲੋਕ। ਗੁਰੂ ਨਾਨਕ ਦੇਵ ਜੀ ਦੇ ਕਿੰਨੇ ਸ਼ਲੋਕ? ਚੌਵੀ, ਤੇ ਬਾਕੀ ਪੰਜ ਗੁਰੂ ਸਾਹਿਬਾਨਾਂ ਦੇ ਨੇ। ਜਿਹਨੂੰ ਕਿ ਕਿਸ ਧੁਨੀ ਤੇ ਗਾਉਣ ਦਾ ਉਪਦੇਸ਼ ਹੈ ਜੀ? ਰਾਣਾ ਕੈਲਾਸ਼, ਰਾਣਾ ਕੈਲਾਸ਼ ਜਾਂ ਮਾਲਦੇਵ ਦੀ ਧੁਨੀ। ਕਿਹੜੀ ਧੁਨੀ ਤੇ ਗਾਉਣ ਦਾ ਉਪਦੇਸ਼ ਹੈ ਜੀ? ਰਾਣਾ ਕੈਲਾਸ਼ ਤਥਾ ਮਾਲਦੇਵ ਦੀ ਧੁਨੀ। ਫਿਰ ਆ ਜਾਂਦੀ ਹੈ ਜੀ ਸਿੱਧ ਗੋਸ਼ਟ, ਜਿਹਦੇ ਵਿੱਚ ਤਿਹੱਤਰ ਪਦੇ ਨੇ, ਰਾਮਕਲੀ ਰਾਗ ਦੇ ਵਿੱਚ ਹੈ, ਜੋ ਕਿ ਸਿੱਧਾਂ ਦੇ ਨਾਲ ਗੋਸ਼ਟ ਵਾਰਤਾਲਾਪ ਹੋਈ ਸੀ, ਉਹਦਾ ਜ਼ਿਕਰ ਹੈ। ਅਚਲ ਬਟਾਲੇ ਦੇ ਵਿੱਚ ਇਹ ਸਿੱਧ ਗੋਸ਼ਟ ਦੀ ਰਚਨਾ ਕੀਤੀ ਗਈ। ਪੁੱਛ ਲਿਆ ਜਾਂਦਾ ਵੀ ਇਹ ਰਚਨਾ ਕਿੱਥੇ ਉਚਾਰੀ ਸੀ ਜੀ? ਅਚਲ ਬਟਾਲੇ। ਭਾਈ ਗੁਰਦਾਸ ਜੀ ਅਨੁਸਾਰ ਇਹਦੇ ਵਿੱਚ ਚਰਪਟ ਨਾਥ ਦਾ ਵੀ ਜ਼ਿਕਰ ਆਉਂਦਾ ਹੈ। ਹਰੇਕ ਪੌੜੀ ਦੀਆਂ ਛੇ ਛੇ ਤੁਕਾਂ ਨੇ ਜੀ। ਮਛੱਤਰ ਨਾਥ ਦਾ ਵੀ ਜ਼ਿਕਰ ਆਉਂਦਾ ਹੈ, ਮਛੰਦਰ ਨਾਥ ਸੀ ਜੀ। ਹਰੇਕ ਪਦ ਤੋਂ ਬਾਅਦ ਰਹਾਉ ਆਉਂਦਾ, ਭਾਵ ਕਿ ਠਹਿਰਾਓ। ਦੱਖਣੀ ਏਕ ਓੰਕਾਰ ਅਗਲੀ ਬਾਣੀ ਆ ਜਾਂਦੀ ਹੈ, ਜਿਹਨੂੰ ਕਿ ਏਕ ਓੰਕਾਰ ਬਾਣੀ ਵੀ ਆਖ ਦਿੱਤਾ ਜਾਂਦਾ ਹੈ। ਇਹ ਵਰਣਮਾਲਾ ਤੇ ਆਧਾਰਿਤ ਹੈ। ਕਿੰਨੇ ਪਦੇ ਹੈ ਜੀ? ਚੁਰੰਜਾ ਪਦੇ ਰਾਮਕਲੀ ਰਾਗ ਦੇ ਵਿੱਚ। ਰਾਮਕਲੀ ਰਾਗ ਨੂੰ ਜੋਗੀਆਂ ਦਾ ਰਾਗ ਵੀ ਕਹਿ ਦਿੱਤਾ ਜਾਂਦਾ ਹੈ। ਫਿਰ ਆ ਜਾਂਦੀ ਹੈ ਜੀ ਬਾਰਾਂਮਾਂਹ। ਬਾਰਾਂਮਾਂਹ ਕਿਹੜਾ ਰਾਗ ਜੀ? ਤੁਖਾਰੀ ਰਾਗ। ਸਤਾਰਾਂ ਪਦ ਤੇ ਛੰਦ ਰੂਪ ਦੇ ਵਿੱਚ ਹੈਗੀ ਹੈ ਜੀ। ਛੰਦ ਤੋਂ ਭਾਵ ਹੁੰਦਾ ਹੈ ਹਰ ਜਸ ਦਾ ਗੀਤ, ਜਿਹਦੇ ਵਿੱਚ ਉਸ ਪਰਮਾਤਮਾ ਪ੍ਰਭੂ ਦੀ ਪ੍ਰਸ਼ੰਸਾ, ਉਹਦਾ ਗਾਇਨ ਕੀਤਾ ਜਾਂਦਾ ਹੈ ਜੀ। ਗੁਰੂ ਨਾਨਕ ਦੇਵ ਜੀ ਨੇ ਕੁੱਲ ਕਿੰਨੇ ਛੰਦ ਲਿਖੇ ਹੈ ਜੀ? ਉਹ ਹੈਗੇ ਚੌਵੀ ਛੰਦ ਲਿਖੇ ਹੈ ਜੀ। ਫਿਰ ਅਗਲੀ ਬਾਣੀ ਆ ਜਾਂਦੀ ਹੈ ਬਾਰਾਂਮਾਂਹ, ਬਾਰਾਂ ਮਹੀਨਿਆਂ ਤੇ ਆਧਾਰਿਤ ਰਚਨਾ ਜੀ। ਚੇਤ ਤੋਂ ਸ਼ੁਰੂ ਹੁੰਦਾ ਤੇ ਦੱਖਣ ਫੱਗਣ ਹੈ ਜਿਹੜਾ ਆਖਰੀ ਮਹੀਨਾ ਹੈ। ਸ਼ੁਰੂ ਕਿੱਥੋਂ ਹੁੰਦੀ ਹੈ ਜੀ? ਚੇਤ ਤੋਂ, ਤੇ ਫੱਗਣ ਆਖਰੀ ਮਹੀਨਾ ਹੈ। ਗਿਆਰਾਂ ਮਹੀਨਿਆਂ ਦਾ ਵਿਜੋਗ, ਵਿਛੋੜਾ, ਤੇ ਬਾਰ੍ਹਵੇਂ ਮਹੀਨੇ ਦੇ ਵਿੱਚ ਮਿਲਾਪ ਦਿਖਾਇਆ ਗਿਆ ਜੀ ਪ੍ਰਭੂ ਦੇ ਨਾਲ। ਫਿਰ ਆ ਜਾਂਦੀ ਹੈ ਜੀ ਅਗਲੀ ਬਾਣੀ ਰਾਗ ਰਾਗ ਆਸਾ ਦੇ ਵਿੱਚ ਲਿਖੀ ਗਈ ਹੈ ਜੀ। ਕਿਹੜੀ ਬਾਣੀ? ਪੱਟੀ। ਗੁਰਮੁਖੀ ਦੇ ਪੈਂਤੀ ਅੱਖਰਾਂ ਤੇ ਆਧਾਰਿਤ ਹੈ ਜੀ ਪੱਟੀ ਬਾਣੀ। ਰਾਗ ਕੀ ਹੈ ਜੀ? ਆਸਾ। ਤੇ ਪਹਿਲਾ ਅੱਖਰ ਕਿਹੜਾ ਹੈ ਜੀ? ਸੱਸਾ, ਕਿਉਂਕਿ ਉਸ ਸਮੇਂ ਗੁਰਮੁਖੀ ਲਿਪੀ ਦਾ ਜਿਹੜਾ ਕਰਮਾ ਹੈ ਉਹ ਨਿਰਧਾਰਤ ਨਹੀਂ ਹੋਇਆ ਸੀਗਾ, ਤਾਂ ਪਹਿਲਾ ਅੱਖਰ ਕਿਹੜਾ ਸੀ ਜੀ? ਸੱਸਾ। ਤੇ ਆਖਰੀ ਅੱਖਰ ਵੀ ਪੁੱਛ ਲਿਆ ਜਾਂਦਾ ਕਈ ਵਾਰਾਂ, ਕਿਹੜਾ ਸੀ ਜੀ ਆਖਰੀ ਅੱਖਰ? ਆੜਾ। ਕਿਹੜਾ ਸੀ ਜੀ? ਆੜਾ। ਫਿਰ ਆ ਜਾਂਦੀ ਹੈ ਜੀ ਅਲਾਹੁਣੀਆਂ। ਅਲਾਹੁਣੀਆਂ ਕਿੰਨੀਆਂ ਲਿਖੀਆਂ ਨੇ ਜੀ ਗੁਰੂ ਨਾਨਕ ਦੇਵ ਜੀ ਨੇ? ਪੰਜ ਲਿਖੀਆਂ ਨੇ। ਕਿੰਨੀਆਂ ਅਲਾਹੁਣੀਆਂ ਲਿਖੀਆਂ ਨੇ ਜੀ? ਪੰਜ ਅਲਾਹੁਣੀਆਂ ਲਿਖੀਆਂ ਨੇ। ਕਿਹੜੇ ਰਾਗ ਦੇ ਵਿੱਚ? ਬੜਹੰਸ ਰਾਗ ਦੇ ਵਿੱਚ। ਤੇ ਬਾਕੀ ਚਾਰ ਜਿਹੜੀਆਂ ਲਿਖੀਆਂ ਨੇ ਉਹ ਗੁਰੂ ਅਮਰਦਾਸ ਜੀ ਦੀਆਂ ਲਿਖੀਆਂ ਹੋਈਆਂ ਨੇ, ਬੜਹੰਸ ਰਾਗ ਦੇ ਵਿੱਚ ਹੀ ਨੇ ਜੀ ਉਹ ਵੀ। ਫਿਰ ਆ ਜਾਂਦੀ ਹੈ ਜੀ ਤਿਥੀ ਰਚਨਾ। ਜਿਹੜੀ ਤਿਥੀ ਰਚਨਾ ਹੈ ਜੀ, ਇਹ ਬਿਲਾਵਲ ਰਾਗ ਦੇ ਵਿੱਚ ਹੈ। ਸੂਰਜ ਤੇ ਚੰਦ ਦੇ ਦੀ ਚਾਲ ਨਾਲ ਸੰਬੰਧਿਤ ਹੈ, ਚੰਦਰਮਾ ਦੇ ਵਧਣ ਘਟਣ ਨਾਲ ਸੰਬੰਧਿਤ ਹੈ। ਇਹਦੇ ਵਿੱਚ ਚਾਨਣ ਪੱਖ ਤੇ ਹਨੇਰ ਪੱਖ, ਚਾਨਣ ਪੱਖ ਯਾਨੀ ਕਿ ਸ਼ੁਕਲ ਪੱਖ ਪਹਿਲੇ ਪੰਦਰਾਂ ਦਿਨ, ਤੇ ਫਿਰ ਆ ਜਾਂਦਾ ਜੀ ਹਨੇਰ ਪੱਖ, ਕ੍ਰਿਸ਼ਨ ਪੱਖ ਕਹਿ ਦਿੱਤਾ ਜਾਂਦਾ ਜਿਹਨੂੰ, ਪਿਛਲੇ ਪੰਦਰਾਂ ਦਿਨ ਤਿਥੀ ਦੇ ਹੁੰਦੇ ਆ ਜੀ। ਚੰਦਰਮਾ ਦਾ ਸੰਬੰਧ ਜਿਹੜਾ ਉਹ ਦੇਸੀ ਮਹੀਨਿਆਂ ਦੇ ਨਾਲ ਹੁੰਦਾ ਹੈ ਜੀ। ਤਿਥੀ ਕਿਹੜੇ ਰਾਗ ਦੇ ਵਿੱਚ ਹੈ ਜੀ? ਬਿਲਾਵਲ ਰਾਗ ਦੇ ਵਿੱਚ। ਬੰਦ ਕਿੰਨੇ ਹੈ ਜੀ? ਵੀਹ। ਪੈਰੇ ਕਿੰਨੇ ਲਿਖੇ ਆ ਜੀ ਗੁਰੂ ਜੀ ਨੇ? ਰਾਤ ਦੇ ਚਾਰ ਪਹਿਰਾਂ ਨੂੰ ਮੁੱਖ ਰੱਖ ਕੇ ਚਾਰ ਪੰਕਤੀਆਂ ਵਾਲੀ ਕਵਿਤਾ ਨੂੰ ਪੈਰੇ ਆਖਦੇ ਆ ਜੀ। ਗੁਰੂ ਜੀ ਨੇ ਸ੍ਰੀ ਰਾਗ ਵਿੱਚ ਦੋ ਪੈਰੇ ਲਿਖਿਆ ਤੇ ਜੀ ਇੱਕ ਤੁਖਾਰੀ ਰਾਗ ਦੇ ਵਿੱਚ ਲਿਖਿਆ। ਸ੍ਰੀ ਰਾਗ ਦੇ ਵਿੱਚ ਕਿੰਨੇ ਪੈਰੇ ਲਿਖਿਆ ਜੀ? ਦੋ, ਤੇ ਤੁਖਾਰੀ ਰਾਗ ਦੇ ਵਿੱਚ ਇੱਕ ਪੈਰਾ ਲਿਖਿਆ ਜੀ। ਟੋਟਲ ਕਿੰਨੇ ਪੈਰੇ ਲਿਖਿਆ ਜੀ ਗੁਰੂ ਨਾਨਕ ਦੇਵ ਜੀ ਨੇ? ਤਿੰਨ ਪੈਰੇ, ਦੋ ਸ੍ਰੀ ਰਾਗ ਦੇ ਵਿੱਚ ਤੇ ਇੱਕ ਤੁਖਾਰੀ ਰਾਗ ਦੇ ਵਿੱਚ। ਫਿਰ ਸੋਹਲੇ ਲਿਖਿਆ ਜੀ, ਕਿੰਨੇ ਸੋਹਲੇ ਲਿਖੇ ਹੈ? ਬਾਈ ਸੋਹਲੇ, ਬਾਰਾਂ ਕੀ ਚ ਮਾਰੂ ਰਾਗ ਦੇ ਵਿੱਚ ਤੇ ਦਸ ਦੱਖਣੀ ਰਾਗ ਦੇ ਵਿੱਚ। ਹੋਰ ਬਹੁਤ ਸਾਰੀਆਂ ਬਾਣੀਆਂ ਲਿਖੀਆਂ ਨੇ ਜੀ। ਕੁਝ ਚੱਜੀ ਚੱਜੀ ਵੀ ਪੁੱਛ ਲਿਆ ਜਾਂਦਾ ਵੀ ਕਿਹੜੇ ਰਾਗ ਦੇ ਵਿੱਚ ਹੈ, ਸੂਹੀ ਰਾਗ ਦੇ ਵਿੱਚ ਹੈ ਜੀ। ਕੁੱਲ ਬੰਦ ਕਿੰਨੇ ਲਿਖਿਆ ਜੀ? ਉਨੱਤੀ ਸੌ ਉਣੰਜਾ। ਰਾਗ ਕਿੰਨੇ ਵਰਤੇ ਆ ਜੀ ਗੁਰੂ ਨਾਨਕ ਦੇਵ ਜੀ ਨੇ? ਉੱਨੀ ਰਾਗ ਵਰਤੇ ਆ। ਜਪੁ ਜੀ ਸਾਹਿਬ ਬਾਣੀ ਦੇ ਵਿੱਚ ਪੰਜ ਖੰਡ ਜਿਹੜੇ ਦੱਸੇ ਸੀ, ਧਰਮ, ਗਿਆਨ, ਸ਼ਰਮ, ਕਰਮ ਤੇ ਸੱਚਖੰਡ। ਤੇ ਪੰਜੇ ਖੰਡਾਂ ਦਾ ਜਪੁ ਜੀ ਸਾਹਿਬ ਵਿੱਚ ਬਾਣੀ ਦੇ ਵਿੱਚ ਆਉਂਦੇ ਨੇ। ਪੁੱਛ ਲਿਆ ਜਾਂਦਾ ਵੀ ਜਿਹੜੇ ਪੰਜ ਖੰਡ ਨੇ ਕਿਸ ਬਾਣੀ ਦੇ ਵਿੱਚ ਆਉਂਦੇ ਨੇ? ਜਪੁ ਜੀ ਸਾਹਿਬ ਬਾਣੀ ਦੇ ਵਿੱਚ ਆਉਂਦੇ ਨੇ, ਜੋ ਕਿ ਰਾਗ ਰਹਿਤ ਬਾਣੀ ਹੈ। ਇਹਨਾਂ ਦਾ ਪੂਰਾ ਵੇਰਵਾ ਦਿੱਤਾ ਗਿਆ ਵੀ ਧਰਮ ਖੰਡ ਵਿੱਚ ਕੀ ਹੈ, ਗਿਆਨ ਖੰਡ ਵਿੱਚ ਕੀ ਹੈ, ਸ਼ਰਮ ਖੰਡ ਵਿੱਚ ਕੀ ਹੈ, ਕਰਮ ਖੰਡ ਵਿੱਚ ਕੀ ਹੈ ਤੇ ਸੱਚਖੰਡ ਵਿੱਚ ਕੀ ਹੈ। ਗੁਰੂ ਨਾਨਕ ਦੇਵ ਜੀ ਨੇ ਉੱਨੀ ਰਾਗ ਵਰਤੇ ਹੈ, ਉਹਨਾਂ ਰਾਗਾਂ ਦਾ ਇਹ ਵੇਰਵਾ ਹੈਗਾ, ਯਾਦ ਰੱਖਿਓ। ਤੇ ਪ੍ਰਮੁੱਖ ਪ੍ਰਮੁੱਖ ਸਤਰਾਂ ਨੇ ਜੋ ਕਿ ਗੁਰੂ ਨਾਨਕ ਦੇਵ ਜੀ ਦੀਆਂ ਨੇ। ਧੰਨਵਾਦ।